ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ। ਹੁਣ ਅੱਜ ਲਾਣੀਆਂ ਨੇ ਮਿਰਚਾਂ। ਪਹਿਲਾਂ ਜਿਵੇਂ ਉਹ ਪਿੱਛੇ ਪਹਿਲਾਂ ਲਾਈਆਂ ਸੀਗੀਆਂ, ਅੱਜ ਇੱਥੇ ਤੁਹਾਨੂੰ ਪੂਰੀ ਤਰ੍ਹਾਂ ਲਾਉਂਦੇ ਦਿਖਾਵਾਂਗੇ। ਤੇ ਬਿਜਲੀ ਨਾ, ਸੌਰੀ, ਬਿਜਲੀ ਬੋਲ ਹੋ ਗਿਆ, ਮਿਰਚਾਂ ਦੇ ਬੀਜ ਵੀ ਆਪਾਂ ਮਿਰਚਾਂ ਦੀ ਪੌਦ ਕਿਵੇਂ ਤਿਆਰ ਕਰ ਸਕਦੇ ਆ, ਅਗਲੀ ਵਾਰ ਜਦ ਉਹ ਵੀ ਉਹ ਕਰਾਂਗੇ ਨੈਕਸਟ ਟਾਈਮ, ਕਿਉਂਕਿ ਹੁਣ ਤਾਂ ਅਸੀਂ ਕਰ ਚੁੱਕੇ ਆ, ਉਹ ਵੀ ਤੁਹਾਨੂੰ ਪੂਰੀ ਦੱਸਿਆ ਕਰਾਂਗੇ। ਫਿਰ ਮਤਲਬ ਆਪਾਂ ਘਰੇ ਹੀ ਮਿਰਚਾਂ ਵਗੈਰਾ ਲਾ ਸਕਦੇ ਹਾਂ। ਜੇ ਕਈ ਵਾਰ ਨਾ ਕਿਸੇ ਦੇ ਮਤਲਬ ਜਗ੍ਹਾ ਨਹੀਂ ਹੁੰਦੀ, ਆਪਾਂ ਗਮਲਿਆਂ ਵਗੈਰਾ 'ਚ ਲਾ ਸਕਦੇ ਹਾਂ। ਥੋੜ੍ਹੀ ਬਹੁਤੀ ਜਿੰਨੀ ਵੀ ਜਗ੍ਹਾ ਹੁੰਦੀ ਹੈ, ਆਪਾਂ ਪੌਦ ਵੀ ਆਪਾਂ ਉਹਦੀ ਘਰ ਹੀ ਬਣਾ ਸਕਦੇ ਹਾਂ। ਜੇ ਕਈ ਵਾਰ ਬੀਜ ਬਾਹਰੋਂ ਵਧੀਆ ਨਹੀਂ ਹੁੰਦਾ ਤਾਂ ਆਪਾਂ ਕੋਈ ਕੌੜੀ ਮਿਰਚ ਦਾ ਬੀਜ ਹੋਵੇ, ਆਪਾਂ ਉਹਦੀ ਘਰੇ ਪੌਦ ਤਿਆਰ ਕਰਕੇ ਆਪਾਂ ਉਹ ਘਰੇ ਮਿਰਚ ਲਾ ਸਕਦੇ ਹਾਂ। ਇੱਥੇ ਹੁਣ ਪਹਿਲਾਂ ਗੁਡਾਈ ਕਰਾਂਗੇ ਅਸੀਂ। ਸਾਡੀ ਇਹ ਜਿਹੜੀ ਲਾਈ ਹੋਈ ਹੈ ਪੌਦ, ਸਾਡੀ ਪੌਦ ਅਸੀਂ ਆਪਣੀ ਘਰੇ ਹੀ ਤਿਆਰ ਕੀਤੀ ਹੈ, ਕਿਉਂਕਿ ਹਰ ਵਾਰ ਸਾਡੇ ਨਾ ਮਿਰਚਾਂ ਦਾ ਬੀਜ ਨਹੀਂ ਵਧੀਆ ਹੁੰਦਾ, ਮਿੱਠਾ ਹੁੰਦਾ ਏ ਉਹ ਤੇ ਪਹਿਲਾਂ।
ਨੂੰ ਲਾਊਗਾ।
ਹੂੰ।
ਆ ਹੁਣੇ ਲਾ ਦੇਗਾ?
ਹੁਣ ਛਾਂ ਹੈ, ਹੁਣ ਲੱਗ ਜੂਗੀਆਂ।
ਮਾਂ ਧੁੱਪ ਚ ਨਾ ਕਮਲਾ ਜੀ ਰਾਤ ਨੂੰ ਲਾਉਂਦਾ ਜਿਵੇਂ ਉਹ ਲਾ।
ਨਾਲੇ ਆਹ ਟੋਂਕੀ ਟੈਂਕੀ ਭਰ ਜੂ ਪਹਿਲੀ।
ਉਰੇ ਪਾਣੀ ਛੱਡ ਦਾਂਗੇ ਨਾ ਆਪਣਾ।
ਪਾਣੀ ਛੱਡ ਕੇ ਠੰਡਾ ਹੋ ਜਾਊਗਾ ਸਾਰੀ ਜਗ੍ਹਾ।
ਠੀਕ ਆ ਫਿਰ।
ਲਾ ਦੇਣਾ ਤੇ
ਚੱਲ ਲਾ ਦੇ।
ਨਾ ਠੰਡਾ ਹੈ।
ਮਰਜੀ ਇਹਨਾਂ ਦੇ ਆਲੇ ਦੁਆਲੇ ਮਿੱਟੀ ਲਾ ਦੀ ਟੋਆ ਜਾ।
ਸਾਰੀ ਕਿਆਰੀ ਪੁੱਟ ਕੇ ਇੱਕ ਸਾਰ ਮਿੱਟੀ ਕਰ ਲਈ ਹੈ ਨਾ, ਸਾਰੀ ਸਾਫ ਸੁਥਰੀ ਹੋ ਗਈ।
ਫਿਰ ਐਂ ਪਾਣੀ ਸੱਟ ਜਾ ਪੈ ਜਾਂਦਾ ਜੀ।
ਉਧਰ ਅਸੀਂ ਪਹਿਲਾਂ ਤੇ ਇੱਧਰ ਸਾਡੀ ਲਾਈ ਹੋਈ ਹੈ ਪੌਦ। ਪੌਦ ਪੱਟਣ ਤੋਂ ਪਹਿਲਾਂ ਇਹਨੂੰ ਪਾਣੀ 5 ਮਿੰਟ ਪਹਿਲਾਂ, ਨਹੀਂ ਤਾਂ ਫਿਰ ਜੜ ਨਹੀਂ ਪੱਟ ਹੁੰਦੀ ਹੈ ਨਾ।
ਬਸ ਬਹੁਤ ਆ।
ਪਾਣੀ ਦੇ ਆਏ, ਕਿਉਂਕਿ ਹੁਣ ਇਹ ਨਾਲ ਦੀ ਨਾਲ ਪੱਟ ਕੇ ਲਾਣੀ ਹੈ, ਫਿਰ ਇਹ ਜਗ੍ਹਾ ਨਾ ਥੋੜ੍ਹੀ ਜਿਹੀ ਨਰਮ ਹੋ ਜੂਗੀ।
ਜਿਹੜੀ ਬਚੂਗੀ ਇੱਥੇ ਕਾਲਜੀ ਕਰਕੇ ਇੱਕ ਲਾਈਨ ਹੋਰ ਲਾ ਦਿਓ।
ਮਿਰਚਾਂ ਦੀ।
ਆਹੋ, ਉਹਨੇ ਬੜਾ ਖੱਬਲ ਲਾਉਣਾ।
ਐਨ ਹੁਣ ਜੜ ਤੋਂ ਪੱਟ ਹੋ ਰਹੀਆਂ ਨੇ ਨਰਮ ਹੋ ਕੇ।
ਉਹ
ਅਰੇ ਫਿਰ ਸੁੱਕਾ ਹੁੰਦਾ ਨਾ, ਜੜ ਪੱਟ ਨਹੀਂ ਹੁੰਦੀ ਹੈ ਨਾ, ਕਿਉਂਕਿ ਆ ਖੱਬਲ ਜੇ ਵੀ ਨਹੀਂ ਪੱਟ ਹੋ ਰਹੇ ਤੇ ਖੱਬਲ ਜੇ ਜੜ ਡੂੰਘੇ ਹੋਏ ਪਏ ਆ।
ਹੋਰ ਉਹ ਥੋੜੀ ਜਿਹੀ ਜੜ ਹੁਣ ਜ਼ਿਆਦਾ ਡੂੰਘੀ ਵਗ ਗਈ ਮਿਰਚਾਂ ਮਿਲਣ ਕਰਕੇ।
ਨਾਲੇ ਮੋਟੀ ਹੋ ਗਈ ਟਾਹਣੀ।
ਪਹਿਲਾਂ ਤਾਂ ਠੀਕ ਤੀ, ਪਹਿਲਾਂ ਛੋਟੀ ਬਹੁਤ ਤੀ ਨਾ, ਜੜ ਉੱਪਰੇ ਪਈ ਤੀ, ਹੁਣ ਥੋੜਾ ਜਿਹਾ ਜ਼ਿਆਦੇ।
ਊਂ ਤਾਂ ਲਾਂਦੇ ਹੋਏ ਪਹਿਲਾਂ ਵੀ ਵੀਡੀਓ 'ਚ ਪਾਈ ਹੈ, ਅੱਜ ਦੂਜਾ ਕਿਆਰਾ ਲਾ ਰਹੇ ਹਾਂ।
ਉਹ ਕਰ।
ਉਹ ਖੁਰਪੀ ਚੱਕ ਲਾਂ ਮਾੜੀ ਜਿਹੀ।
ਸਾਫ ਸਾਫ ਜੀ ਕਿੰਨੀ ਵਧੀਆ ਲੱਗਦਾ ਏ, ਜਦ ਸਾਫ ਜਿਹਾ ਕਰਿਆ ਵਾ ਹੁੰਦਾ ਏ। ਜਦ ਸੁੱਕ ਜਾਂਦਾ ਫਿਰ ਨਹੀਂ ਇੰਨਾ ਵਧੀਆ ਲੱਗਦਾ ਮਿੱਟੀ ਹੈ ਨਾ।
ਹੂੰ।
ਜਦ ਸਾਫ ਮਿੱਟੀ ਹੁੰਦੀ ਹੈ ਇੰਨੀ ਸੋਹਣੀ ਲੱਗਦੀ ਹੈ, ਜਦ ਪੱਟੀ ਹੁੰਦੀ ਹੈ।
ਜਾਂ ਕਬਾੜ ਹੁੰਦਾ ਫਿਰ,
ਹੈ।
ਜਦ ਕਬਾੜ ਹੁੰਦਾ।
ਪਤਾ ਨਹੀਂ।
ਬਸ ਏਦਾਂ ਹੀ ਗੁੱਡ ਗੁੱਡ ਕੇ ਖੁਰਪੀ ਨਾਲ ਐਵੇਂ ਜੜ ਵਿੱਚ ਐਨ ਵਿੱਚ ਮਿੱਟੀ ਦੇ ਦੱਬੀ ਜਾਣੀ ਹਨਾ।
ਹੋਰ।
ਬਸ ਐਵੇਂ ਪੌਦ ਲਾਈ ਜਾਣੀ।
ਨਾ ਮਾੜੀ ਮਾੜੀ ਇੱਕਣੇ ਗੱਡ ਗੱਡ ਕੇ ਬਸ ਅੱਗੇ ਅੱਗੇ ਵਧੀ ਜਾਣਾ ਹੈ।
ਆ ਚੀਕੂ ਦਾ ਨਾ, ਸੌਰੀ, ਸੰਗਤਰਿਆਂ ਦਾ ਖੜਿਆ ਏ।
ਸੰਗਤਰਾ।
ਇੱਧਰ ਆ ਮਿਰਚਾਂ ਤੋੜ ਲੀਆਂ ਪੁਰਾਣੀਆਂ, ਇਹ ਮਿਰਚਾਂ ਪਿਛਲੇ ਸਾਲ ਦੀਆਂ ਲੱਗੀਆਂ ਹੋਈਆਂ, ਕੌੜੀਆਂ ਤੀਆਂ, ਤਾਂ ਕਰਕੇ ਆਹੀ ਬੀਜ ਰੱਖਿਆ ਸੀਗਾ।
ਇਹਨੂੰ ਦੁਬਾਰੇ ਉਹ ਕੀ ਕਹਿੰਦੇ ਨੇ, ਦੁਬਾਰੇ ਲੱਗਿਆ ਹੋਈਆਂ। ਮੈਂ ਤਾਂ ਕਹਿੰਦਾ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਜੇ ਪੱਕਾ ਹੀ ਰੱਖ ਲਵੇ, ਜੇ ਨਾ ਮੇਥੇ ਮੁੱਥੇ ਬੀਜਣੇ ਹੋਣ, ਪੱਕਾ ਹੀ ਆਹੀ ਮਿਰਚਾਂ ਰੱਖ ਲੈ, ਦੁਬਾਰੇ ਫੇਰ ਬੂਟੇ ਹੁੰਦੀਆਂ ਨੇ।
ਹਨਾ।
ਹੋਰ ਫਿਰ ਆਇਆ ਮੇਥੇ ਮੁੱਥੇ ਲਾਉਣੇ ਪੈਂਦੇ ਨੇ ਸਿਆਲ ਦੀਆਂ ਸਬਜ਼ੀਆਂ ਕਰਕੇ।
ਹੁਣ ਤੁਹਾਨੂੰ ਇਹ ਚੈਨਲ ਤੇ ਹਰ ਇੱਕ ਵੀਡੀਓ ਮਿਲੇ ਕਰੂਗੀ, ਜ਼ਰੂਰੀ ਨਹੀਂ ਵੀ ਰੈਸਪੀ ਪਾਇਆ ਕਰੂੰਗੇ, ਹਰ ਇੱਕ ਮਤਲਬ ਵੀ ਹਰ ਇੱਕ ਤਰ੍ਹਾਂ ਦੀ ਉਹ ਪਾਇਆ ਕਰਾਂਗੇ।
ਉਹ ਫਿਰ ਸਭ।
ਚਾਰ ਬੂਟੇ ਰਹਿ ਗਏ ਹੋ ਗਏ।
ਚਲੋ ਫਿਰ ਜਾਓ ਗੁਰਦੁਆਰਾ ਸਾਹਿਬ, ਖੀਰ ਖਾ ਕੇ ਆਓ, ਨਾਲੇ ਡੋਲੂ ਚ ਪਵਾ ਕੇ ਲਿਆਓ।
ਝਾੜੂ ਪੋਚਾ ਲਾਤਾ। ਝਾੜੂ ਪੋਚਾ ਲਾਤਾ।
ਬਾਬਾ ਖੀਰ ਤਾਂ
ਬਥੇਰੇ ਬਾਬੇ ਖੀਰਾਂ ਵੀ ਪਵਾ ਲੈਣਗੀਆਂ ਬਥੇਰੀਆਂ ਤੀਵੀਆਂ।
ਹਾਂ, ਯੂਵੀ ਜੋਗੀ ਲਿਆਇਓ, ਕਿਉਂਕਿ ਮੈਂ ਤਾਂ ਊਂ ਵੀ ਖੀਰ ਖਾਂਦੀ ਨਹੀਂ। ਉਹ ਦੇਖ ਲਓ, ਕੋਠਿਆਂ ਪਰ ਨੂੰ ਗੱਲਾਂ ਵੱਜ ਰਹੀਆਂ ਨੇ। ਮੈਨੂੰ ਐ ਤਾਂ ਵੀ ਗੁਰਦੁਆਰੇ ਚਲੇ ਗਈ ਮੰਮੀ। ਹਾਂ, ਕੌਣ ਹੈ? ਅੱਛਾ।
ਉਹ ਕਹਿੰਦੀ ਮੈਂ ਅਲਟਰਾਸਾਊਂਡ ਕਰਾਉਣ ਜਾ ਰਹੀ ਹਾਂ।
ਹਾਂ,
ਫਿਰ ਮੈਂ ਕਿਹਾ ਛੱਡ ਪਰੇ, ਫਿਰ ਮੈਂ ਪਾਸੇ ਪੁੱਸੇ ਕਰ ਲਗਾਉਂਦੀ ਹਾਂ। ਕਹਿੰਦੀ ਬਰਸੀ ਪਰ ਜਾਵਾਂਗੇ।
ਬਰਸੀ ਵੀ ਤੇ।
ਹੂੰ।
ਅੱਛਾ,
ਹਾਂ, ਹੁਣ ਤਾਂ ਐਸਾ ਨਹੀਂ ਕਰ ਲੂੰਗਾ ਬਰਸੀ। ਤੇਰਾ ਪਾਪਾ ਕਹਿ ਰਿਹਾ,
ਨਾ ਨਾ, ਬਰਸੀ ਤਾਂ 9 ਤਰੀਕ ਦੀ ਹੈ।
ਤੇਰਾ ਪਾਪਾ ਕਹਿ ਰਿਹਾ ਸੀ, ਕਹਿੰਦੀ ਆ ਬਰਸੀ ਪਰ ਚੱਲਾਂਗੇ।
ਚੱਲ।
ਦੋ ਚਾਰ ਦਿਨ ਨੂੰ ਹੋਰ ਕਤਾਰ ਲਈ।
ਹਾਂ, ਹੈ
ਹਾਂ, ਕਾਬਲੀ ਅੰਬ ਲਾਇਆ ਵਾ।
ਕਾਬਲੀਆਂ ਬਣੇ ਬੜੇ ਬਣੇ ਕਹਿੰਦੇ।
ਫੇਰ
ਅੰਬ ਕੱਲ ਜਦ ਮੈਂ ਦੇਖੇ, ਮੈਂ ਕਿਹਾ ਲੈ ਇਹਨਾਂ ਦੇ ਕਿੱਡੇ ਕਿੱਡੇ ਲਟਕ ਰਹੇ ਆ।
ਕਾਹਨੂੰ ਕਾ ਐਡੇ ਐਡੇ ਲੱਗਣਗੇ, ਕਾਬਲੀ ਅੰਬ ਨੇ।
ਹੋਰ ਪਰ ਆਈਡੀਆ ਵਧੀਆ ਤਾਂ। ਹੁਣ ਅਸੀਂ ਚੁੰਨੀ ਨੂੰ ਲੇਸ ਲਾਉਣ ਲੱਗੇ ਆ। ਇਹ ਚੁੰਨੀ ਨਾ ਆਹੋ ਜਿਹੜਾ ਤੁਹਾਨੂੰ ਸੂਟ ਵੀਡੀਓ 'ਚ ਦਿਖਾਇਆ ਸੀਗਾ, ਉਹਦੇ ਨਾਲ ਦੀ ਡਾਈ ਕਰਵਾਈ ਆ ਆਹ ਰੰਗ ਦਾ। ਇਹ ਹੁਣ ਸਾਰੀ ਚੁੰਨੀ ਨੂੰ ਲਾਣੀ ਹੈ। ਸਾਨੂੰ ਅੱਜ ਅਰਜੈਂਟ ਹੈ, ਨਹੀਂ ਬਾਅਦ 'ਚ ਵੀ ਲਾ ਲੈਂਦੇ। ਕੱਲ੍ਹ ਨੂੰ ਅਸੀਂ ਜਾਵਾਂਗੇ ਰੋੜੇਵਾਲ ਸਾਹਿਬ।
ਲੇਸਾਂ ਤਾਂ ਨਾ ਅਸੀਂ ਘਰੇ ਹੀ ਲਾ ਲੈਂਦੇ ਹੁੰਦੇ ਆ, ਕਿਉਂਕਿ ਲੇਸ ਲਵਾਈ ਦੇ ਵੀ 70-80 ਰੁਪਏ ਆ। ਇਸ ਲਈ ਲੇਸਾਂ ਲਾਣੀਆਂ ਤਾਂ ਘਰੇ ਸਿੱਖੋ ਹਨਾ। ਇਹ ਬੀਬੀ ਕਹਿੰਦੀ ਹੁੰਦੀ ਹੈ, ਬੀਬੀ ਤਾਂ ਕਹਿੰਦੀ ਸੂਟ ਵੀ ਘਰੇ ਕਰੋ।
ਹੋਰ ਹੀ 150 ਰੁਪਇਆ ਤਾਂ ਘਰੇ ਪਾਉਣ ਵਾਲੀ ਦਾ ਹੀ ਆ।
150 ਕਿੱਥੇ ਹੈ?
170 80।
ਹਾਂ।
200 ਹੋ ਗਿਆ ਬਸ, 170 80 ਕਿਆ ਹੈ, 200 ਹੀ ਮੰਨੋ।
200 ਹੀ ਆ।
ਹੋਰ ਨਾ,
ਅੱਛਾ, ਮੈਨੂੰ ਤਾਂ ਲੱਗਿਆ 150 ਆ।
ਉਹ ਦਿੰਦੀ ਆ ਜਿਹੜਾ 150 ਜਿਹੜੀ।
ਉਹ ਤਾਂ ਕੋਈ ਕੋਈ ਹੈ ਜਿਹਨੂੰ ਚੱਲ ਕੱਪੜੇ ਥੋੜੇ ਆਉਂਦੇ ਆ, ਉਹ ਜਿਹੇ ਚੱਲ ਅਗਲਾ ਥੋੜੇ ਵੀ ਚੱਲ ਮੈਨੂੰ ਹੋਰ ਆਈ ਜਾਣ ਹਨਾ, ਫਿਰ ਅਗਲੇ ਨੂੰ ਬਚਦਾ ਕੁਛ ਨਹੀਂ, ਅਗਲਾ ਫਿਰ ਕਰਨਾ ਹੁੰਦਾ ਨਾ।
ਆ ਉਹਨੂੰ 150।
ਫਿਰ ਮਹਿੰਗੀ।
ਸਹੀ।
ਦਿਖਾ ਦੇ।
ਹੂੰ।
ਇਹ ਨਾ ਹੱਥਾਂ ਨਾਲ, ਹਾਂ ਅੱਗੇ ਹੱਥਾਂ ਨਾਲ ਲਾਉਂਦੇ ਹੁੰਦੇ ਸੀ, ਹੁਣ ਲੱਗਿਆ ਰਾਵੀ ਲਾਣ।
ਹੋਰ ਕਿਸੇ ਦਾ ਵਿਆਹ ਹੋਣਾ, ਕਿਸੇ ਮੁੰਡੇ ਦਾ ਵਿਆਹ ਹੋਵੇ ਜਾਂ ਕੁੜੀ ਦਾ।
ਥੋੜਾ ਜ਼ਿਆਦੇ ਹੈ, ਜ਼ਿਆਦੇ ਹੈ, ਥੋੜਾ ਜਿਹਾ ਥੋੜਾ ਬਾਹਰ ਕੱਢ ਲੈ। ਹਾਂ ਬਸ ਇੰਨਾ ਕੁ ਰੱਖ।
ਬਸ ਇਹਨਾਂ ਨਾਲ ਹੀ ਰੱਖਣਾ।
ਹਾਂ ਇੰਨਾ ਇੰਨਾ ਹੀ, ਜ਼ਿਆਦੇ ਨਹੀਂ ਅੰਦਰ ਕਰਨਾ।
ਚਾਹੇ ਮੁੰਡੇ ਦਾ ਵਿਆਹ ਹੁੰਦਾ ਚਾਹੇ ਕੁੜੀ ਦਾ, ਪਹਿਲਾਂ ਗੋਟੇ ਲਾਉਂਦੀਆਂ ਲਿਆ ਕੇ।
ਲੱਗਦੇ ਹੁਣ ਵੀ ਹੱਥਾਂ ਨਾਲ ਨੇ, ਪਰ ਉਹਨਾਂ ਦੇ ਰੇਟ ਬਹੁਤ ਹੁੰਦੇ ਨੇ ਹੁਣ।
ਹੂੰ, ਰੇਟ ਜ਼ਿਆਦਾ।
ਹੁਣ ਮਸ਼ੀਨੀ ਕੰਮ ਹੋ ਗਿਆ ਸਸਤਾ,
ਹਾਂ, ਜ਼ਿਆਦਾ ਹੁੰਦੇ।
ਹੋਰ ਆਹ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ।
ਜਿਹੜਾ ਹੈਂਡ ਵਰਕ ਆ।
ਇਹ ਸੂਟਾਂ ਨੂੰ ਵੀ ਲੱਗਦੀਆਂ, ਬਹੁਤ ਸੋਹਣੀਆਂ ਲਾਈ ਵੀ ਹੈ ਇਹ ਹਨਾ। ਸੂਟਾਂ ਦੇ ਡਿਜ਼ਾਈਨ ਇਹਨਾਂ ਲੇਸਾਂ ਦੇ ਬਹੁਤ ਸੋਹਣੇ ਬਣਦੇ ਆ।
ਹੂੰ।
ਤੇ ਅਸੀਂ ਦੇਖੋ ਲੈਸ ਬਿਲਕੁਲ ਠੀਕ ਲਾ ਰਹੇ ਹਾਂ, ਕਿਸ ਤਰ੍ਹਾਂ ਲਾ ਰਹੇ ਹਾਂ ਸਾਨੂੰ ਦੱਸਿਓ। ਪਰ ਅਸੀਂ ਹਰ ਇੱਕ ਚੀਜ਼ ਹੁਣ ਘਰੇ ਸਾਰਾ ਕੁਛ ਸਾਰੇ ਡਿਜ਼ਾਈਨ ਵਗੈਰਾ ਘਰੇ ਕਰ ਕਰ ਸਿੱਖ ਰਹੇ ਹਾਂ। ਤੇ ਪਹਿਲਾਂ ਸਾਨੂੰ ਕੋਨਿਆਂ ਤੇ ਮੋੜਨੀ ਨਹੀਂ ਆਉਂਦੀ ਤੀ ਲੈਸ, ਹੁਣ ਕੋਨਿਆਂ ਵਾਲੀ ਵੀ ਵਧੀਆ ਮੋੜਨੀ ਆ ਗਈ।